Jalandhar D C office ਦੇ ਬਾਹਰ ਜਮਾਂ ਹੀ ਆਪੋਜ਼ਿਟ ਅੱਜ ਕਿਸਾਨ ਇਕੱਠੇ ਹੋਏ ਨੇ। ਖਾਸ ਤੌਰ ਦੇ ਉੱਤੇ ਦੁਆਬਾ ਕਿਸਾਨ ਸੰਘਰਸ਼ ਕਮੇਟੀ ਔਰ ਬਾਕੀ ਜਥੇਬੰਦੀਆਂ ਦੁਆਬੇ ਨਾਲ ਤਾਲੁਕ ਰੱਖਣ ਵਾਲੀਆਂ। ਸੀਨੀਅਰ ਲੀਡਰ ਵੀ ਅੱਜ ਉਰੇ ਆਉਣ ਵਾਲੇ ਨੇ। ਕੁਝ ਸੀਨੀਅਰ ਲੀਡਰ ਸਾਡੇ ਸਾਹਮਣੇ ਬੈਠੇ ਵੀ ਹੋਏ ਨੇ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਜਿਹੜਾ ਆ ਉਹ ਕੀਤਾ ਜਾ ਰਿਹਾ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਰੋਸ ਕਰਦੇ ਨਜ਼ਰ ਆ ਰਹੇ ਆ ਔਰ ਇੱਕ ਵੱਡਾ ਇਕੱਠ ਕਰਦੇ ਨਜ਼ਰ ਆ ਰਹੇ ਆ। ਮੇਰੇ ਨਾਲ ਕਿਸਾਨ ਲੀਡਰ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਸਾਨ ਕੀ ਕਹਿਣਾ ਚਾਹੁੰਦੇ ਨੇ? ਪ੍ਰਧਾਨ ਸਾਹਿਬ, ਜਿਹੜੀ ਸਥਿਤੀ ਅੱਜ ਪੈਦਾ ਹੋਈ ਹੈ, ਤੁਹਾਨੂੰ ਦੁਬਾਰਾ ਇਕੱਠ ਕਰਨਾ ਪੈ ਰਿਹਾ ਜਲੰਧਰ ਦੇ ਵਿੱਚ, ਕੀ ਕਾਰਨ ਨੇ?
ਇਹ ਦੇਸ਼ ਦੀਆਂ ਤੇ ਪੰਜਾਬ ਦੀਆਂ, ਸਟੇਟ ਦੀਆਂ ਸਰਕਾਰਾਂ ਦੀ ਅਣਗਹਿਲੀ ਕਾਰਨ ਸਭ ਕੁਝ ਵਾਪਰ ਰਿਹਾ ਆ। ਜੇ ਇਹ ਸਰਕਾਰਾਂ ਲੋਕਾਂ ਨੂੰ ਘਰਾਂ ਦੇ ਵਿੱਚ ਕੰਮ ਕਰਨ ਦੇਣ, ਘਰਾਂ ਦੇ ਵਿੱਚ ਲੋਕਾਂ ਨੂੰ, ਕਿਸਾਨ ਤੇ ਮਜ਼ਦੂਰ ਨੂੰ ਆ ਨਾ ਰੁਜ਼ਗਾਰ ਦੇਣ, ਮੁਲਾਜ਼ਮ ਨੂੰ ਢਿੱਡ ਭਰਵੀਂ ਰੋਟੀ ਮਿਲੇ ਤੇ ਮੁਲਾਜ਼ਮ ਨੂੰ ਨਾ ਦੇ ਕਰਕੇ ਅੱਜ ਸਾਨੂੰ ਇਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਇਕੱਠ ਕਰਨੇ ਪੈ ਰਹੇ ਨੇ। ਇਹਨਾਂ ਸਰਕਾਰਾਂ ਨੇ ਸਾਡਾ ਕੀ ਛੱਡਿਆ ਕੀ ਆ? ਜੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਜਾ ਕੇ ਬੈਠੇ ਤਾਂ ਸਾਨੂੰ ਸਾਢੇ ਸੱਤ ਸੌ ਤੋਂ ਉੱਤੇ ਕਿਸਾਨ ਤੇ ਮਜ਼ਦੂਰ ਸ਼ਹੀਦ ਕਰਾਉਣੇ ਪਏ। ਜੇ ਅਸੀਂ ਦੁਬਾਰਾ ਦਿੱਲੀ ਜਾਣ ਦੀ, ਸਾਡੇ ਦੋ ਕੌਰਵਾਂ ਨੇ ਦਿੱਲੀ ਜਾਣ ਦੀ ਗੱਲ ਕੀਤੀ, ਪੰਧੇਰ ਸਾਹਿਬ ਨੇ ਤੇ ਡੱਲੇਵਾਲ ਸਾਹਿਬ ਨੇ, ਇਹ ਨਹੀਂ ਹਰਿਆਣੇ ਦੇ ਵਿੱਚ ਨਹੀਂ ਐਂਟਰੀ ਕਰਨ ਦਿੱਤੀ। ਅੱਜ ਸਾਨੂੰ ਉਹਨਾਂ ਦੇ ਰੋਸ ਵਜੋਂ ਸਾਡੇ ਕਿਸਾਨ ਜਿਹੜੇ ਫੜੇ ਸੀ ਉਹ ਅੱਜ ਇਹਨਾਂ ਨੇ ਧਰਨੇ ਦੁਬਾਰਾ ਉੱਤੇ ਛੱਡ ਦਿੱਤੇ ਆ। ਪਰ ਇਹਨਾਂ ਸਰਕਾਰਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ, ਜੋ ਤੁਸੀਂ ਕਰ ਰਹੇ ਆ ਇਹ ਤੁਹਾਨੂੰ ਬਹੁਤ ਮਹਿੰਗਾ ਪਊਗਾ। ਇਹ ਅੱਜ ਦਾ ਇਕੱਠ ਸਾਬਤ ਕਰਦਾ ਆ ਕਿ ਅਸੀਂ ਘਰਾਂ 'ਚ ਟਿਕ ਕੇ ਨਹੀਂ ਬੈਠਾਂਗੇ। ਤੁਸੀਂ ਸਾਡੇ ਗਲ ਨੂੰ ਹੱਥ ਪਾਉਂਦੇ ਆ ਤੇ ਅਸੀਂ ਇਹ ਸਰਕਾਰ ਦਾ ਤਖਤੇ ਪਲਟ ਦਿਆਂਗੇ। ਇਸ ਕਰਕੇ ਅੱਜ ਸਰਕਾਰ ਦੇ ਰੋਸ ਵਜੋਂ ਜੋ ਸਾਨੂੰ ਇਹ ਕੀਤਾ ਸਾਡੇ ਨਾਲ, ਉਹਦੇ ਰੋਸ ਵਜੋਂ ਸਾਡੇ ਸਮਾਨ ਚੋਰੀ ਕਰਕੇ ਲੈ ਗਏ, ਸਾਡੀਆਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਲੈ ਗਏ, ਸਾਡੀਆਂ ਬੀਬੀਆਂ ਮਾਵਾਂ ਭੈਣਾਂ ਨੂੰ ਸਾਡੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ। ਉਹਦੇ ਰੋਸ ਵਜੋਂ ਅਠਾਰਾਂ ਮੰਗਾਂ ਜਿਹੜੀਆਂ ਸਾਡੀਆਂ ਸੀਗੀਆਂ, ਉਹਦੇ ਰੋਸ ਵਜੋਂ ਅੱਜ ਇਹ ਧਰਨਾ ਲਾਇਆ ਜਾ ਰਿਹਾ।
ਠੀਕ ਹੈ ਪ੍ਰਧਾਨ ਸਾਹਿਬ, ਅੱਜ ਜਿਹੜੀਆਂ ਮੁੱਖ ਮੰਗਾਂ ਨੇ ਉਹਦੇ ਬਾਰੇ ਵੀ ਕਰੀ ਜਾਣਕਾਰੀ।
ਦੇਖੋ, ਮੁੱਖ ਮੰਗਾਂ ਜਿਹੜੀਆਂ ਅਠਾਰਾਂ ਸੀ, ਪੰਜਾਬ ਸਰਕਾਰ ਨਾਲ ਉਦੋਂ ਤਿੰਨ ਤਰੀਕ ਨੂੰ ਵਿਚਾਰ ਵਟਾਂਦਰਾ ਕਰਨ ਗਏ ਸੀਗੇ, ਉਹਦੇ ਹੱਲ ਲਈ ਗਏ ਸੀ। ਪਰ ਸਾਡੀ ਸਭ ਤੋਂ ਪਹਿਲੀ ਮੁੱਖ ਮੰਗ ਬਣ ਗਈ ਸੀ ਇਹਨਾਂ ਸਾਥੀਆਂ ਨੂੰ ਜਿਹੜਾ ਉੱਨੀ ਤਰੀਕ ਨੂੰ ਜ਼ਬਰ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ ਸੀਗਾ। ਅੱਜ ਐਸਕੇਐਮ ਦੀ ਵੱਡੀ ਜਿੱਤ ਆ, ਕਿਉਂਕਿ ਅਸੀਂ ਇੱਕ ਕਾਲ ਇੱਕੀ ਤਰੀਕ ਦੀ ਮੀਟਿੰਗ 'ਚ ਕੀਤੀ ਸੀ ਤਾਂ ਅਠਾਈ ਤਰੀਕ ਨੂੰ ਜਿਹੜਾ ਜ਼ਬਰ ਵਿਰੋਧ ਦਿਵਸ ਦਿਨ ਮਨਾਉਣ ਲਈ ਅੱਜ ਰੱਖਿਆ ਸੀ ਪੂਰੇ ਜ਼ਿਲ੍ਹਾ ਹੈੱਡਕੁਆਟਰਾਂ ਤੱਕ, ਤੇ ਉਹ ਅੱਜ ਉਹ ਤਾਈਓ ਨਹੀਂ ਤਾਂ ਅੱਧੀ ਰਾਤ ਨੂੰ ਕਦੀ ਕੈਦੀ ਛੁੱਟਦੇ ਨਹੀਂ, ਅੱਧੀ ਰਾਤ ਨੂੰ ਸਾਡੇ ਸਾਥੀਆਂ ਨੂੰ ਜਿਹੜਾ ਅੱਜ ਛੱਡਿਆ ਗਿਆ ਆ ਉਹ ਇਸ ਧਰਨੇ
ਇਹਦੇ ਪਿੱਛੇ ਕੀ ਕਾਰਨ ਦੇਖਦੇ ਤੁਸੀਂ?
ਇਹ ਅੱਜ ਦੇ ਧਰਨੇ ਨੂੰ ਕਮਜ਼ੋਰ ਕਰਨ ਦੀ ਤਾਕਤ ਨੂੰ, ਪਰ ਇਹ ਜਿਹੜੀ ਆ ਤਾਕਤ, ਜਿੱਦਾਂ ਦਾ ਪੰਜਾਬ ਸਰਕਾਰ ਦਾ ਰਵੱਈਆ ਰਿਹਾ ਆ ਪਿਛਲੇ ਦਿਨਾਂ ਤੋਂ ਲੈ ਕੇ, ਇਹ ਤਾਕਤ ਰੋਜ਼ ਵੱਧਦੀ ਜਾਊਗੀ। ਤੇ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਮੰਗਾਂ ਸਾਡੀਆਂ ਪੈਂਡਿੰਗ ਰਹਿ ਗਈਆਂ, ਖਾਸ ਕਰਕੇ ਜਿਹੜੀ ਉੱਥੇ ਸਾਡੀ ਲੁੱਟ ਖਸੁੱਟ ਹੋਈ ਆ, ਸਾਡੀ ਮਸ਼ੀਨਰੀ ਨਹੀਂ ਲੱਭਦੀ, ਉਹਨਾਂ ਸੰਬੰਧ ਵਿੱਚ ਅੰਦੋਲਨ ਅਜੇ ਜਾਰੀ ਰਹੂਗਾ।
ਪ੍ਰਧਾਨ ਸਾਹਿਬ, ਅਮੂਮਨ ਦੇਖਿਆ ਜਾਂਦਾ ਆ, ਕਹਿੰਦੇ ਕਿ ਜ਼ਿਲ੍ਹਾ ਪੱਧਰ ਤੇ ਇਕੱਠ ਹੋ ਜਾਂਦੇ ਆ, ਸੂਬਾ ਪੱਧਰ ਤੇ ਇਕੱਠ ਹੋ ਜਾਂਦੇ ਆ, ਜਦੋਂ ਅੱਗੇ ਜਾਣ ਦੀ ਨੌਬਤ ਆਉਂਦੀ ਹੈ ਫਿਰ ਕਿਸਾਨਾਂ ਦੇ ਉੱਤੇ ਲਾਠੀਆਂ ਵਰਦੀਆਂ ਨੇ, ਫਿਰ ਅਥਰੂ ਗੈਸ ਦੇ ਗੋਲੇ ਵਰਦੇ ਆ।
ਦੇਖੋ, ਜੋ ਮਰਜ਼ੀ ਵਰਦੇ ਰਹਿਣ, ਅਸੀਂ ਜ਼ਬਰ ਦਾ ਹਰ ਪਾਸਿਓਂ ਟੱਕਰਾ ਕਰਨ ਲਈ ਤਿਆਰ ਆ।
ਸਰਕਾਰ ਨੇ ਕਾਨੂੰਨ ਬਣਾਇਆ, ਸਰਕਾਰ ਕੀ ਕਰ ਰਹੀ ਆ? ਸੈਸ਼ਨ ਚੱਲ ਕੇ ਹਟਿਆ।
ਉਹਦੇ ਸੰਬੰਧ ਦੇ ਵਿੱਚ ਇੱਕ ਵੱਡਾ ਅੰਦੋਲਨ ਤਿਆਰ ਕਰਨ ਦੇ ਲਈ ਅਸੀਂ ਚਾਰ ਮਈ ਨੂੰ ਐਸਕੇਐਮ ਪੰਜਾਬ ਵੱਲੋਂ ਜਲੰਧਰ ਦੇਸ਼ ਭਗਤ ਹਾਲ ਵਿੱਚ ਇੱਕ ਕਨਵੈਨਸ਼ਨ ਕੀਤੀ ਜਾ ਰਹੀ ਆ, ਜਿਹਦੇ ਵਿੱਚ ਹਰ ਵਰਗ ਨੂੰ ਸੱਦਾ ਦਿੱਤਾ ਆ।
ਤੁਸੀਂ ਇੱਕ ਦੇਖੋ ਕਿ ਐਮਐਲਏ ਸਾਹਿਬਾਨ ਉੱਥੇ ਸਵਾਲ ਕੀ ਰੱਖ ਰਹੇ ਨੇ ਕਿ ਬੈਲ ਬੈਲ ਗੱਡੀਆਂ ਤੇ ਕੁੱਤਿਆਂ ਦੀਆਂ ਦੌੜਾਂ ਦੀ ਜਿਹੜੀ ਉਹ ਪਰਮਿਸ਼ਨ ਦਿੱਤੀ ਆ। ਕੀ ਇਹ ਮੈਨੂੰ ਦੱਸੋ ਇੱਕ ਗੱਲ ਕਿ ਸੱਜਣ ਮਾਜਰਾ ਜੀ ਦਾ ਅਸੈਂਬਲੀ ਦੇ ਵਿੱਚ ਕੀ ਇਹੋ ਜਿਹੇ ਸਵਾਲ
ਹਰ ਵਰਗ ਨੂੰ ਲੈ ਕੇ ਅਸੀਂ ਨਵੀਂ ਰਣਨੀਤੀ ਉੱਤੇ ਬਣਾ ਕੇ ਤਾਂ ਆਉਣ ਵਾਲੇ ਸਮੇਂ 'ਚ ਜਲਦੀ ਪੰਜਾਬ ਸਰਕਾਰ ਦੇ ਖਿਲਾਫ ਇਕੱਠੇ ਹੋ ਕੇ ਅੰਦੋਲਨ ਵਿੱਢਾਂਗੇ।
ਹੁਣ ਹੁਣ ਦਿੱਲੀ ਜਾਣ ਦਾ ਕੋਈ ਪਲਾਨ ਨਹੀਂ ਹੈਗਾ?
ਰੱਖੇ ਨੇ?
ਨਹੀਂ, ਉਹ ਵੀ ਬਣੂਗਾ।
ਕੋਈ ਤੁਸੀਂ ਐਜੂਕੇਸ਼ਨ ਦੀ ਗੱਲ ਕਰੋ ਕਿ ਇਸ ਲੈਵਲ ਤੇ ਅਸੀਂ ਪੰਜਾਬ ਨੂੰ ਲਿਜਾਣਾ, ਕੋਈ ਡਿਵੈਲਪਮੈਂਟ ਦੀ ਗੱਲ ਕਰੋ ਕਿ ਇਸ ਡਿਵੈਲਪਮੈਂਟ ਦੇ ਉੱਤੇ ਗੱਲ
ਹੁਣ ਸਾਰੇ ਤਿੰਨਾਂ ਮੋਰਚਿਆਂ ਦੀਆਂ ਸਾਂਝੀਆਂ ਮੀਟਿੰਗਾਂ ਹੋਣਗੀਆਂ, ਰਲ ਮਿਲ ਕੇ ਅਗਲੀ ਰਣਨੀਤੀ ਬਣਾ ਕੇ ਇੱਕ ਪਲੇਟਫਾਰਮ ਤੇ ਆ ਕੇ ਅਸੀਂ ਵੱਡੀ ਲੜਾਈ ਵਿੱਢਾਂਗੇ।
ਵਿਧਾਨ ਸਭਾ ਦੀ ਗੱਲ।
ਕਰਨੀ ਆ।